ਆਪਾਂ ਉੱਥੇ ਦਮ ਨਹੀਂ ਦਿਖਾਇਆ, ਅਸੀਂ ਉੱਥੇ ਫਿਰ ਕਰਨ ਕੀ ਗਏ ਸੀਗੇ? ਫਿਰ ਅਮਰੀਕਾ ਦੇ ਵਿੱਚ ਜਾ ਕੇ ਉਂਝ ਅਸੀਂ ਕਹਿੰਦੇ ਹਾਂ ਕਿ ਸਾਡੀ ਯਾਰੀ ਬਹੁਤ ਹੈਗੀ, ਅਮਰੀਕਾ ਨਾਲ ਸਾਡੇ ਰਿਸ਼ਤੇ ਬਹੁਤ ਵਧੀਆ ਤੇ ਅਸੀਂ ਇਲੈਕਸ਼ਨਾਂ 'ਚ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ, ਮੋਦੀ ਟਰੰਪ ਦੀ ਯਾਰੀ। ਮੈਂ ਸਰ ਸਿੱਧਾ ਸਵਾਲ ਪੁੱਛਦਾ, ਫਿਰ ਉਹ ਯਾਰੀ ਕਾਹਦੀ ਜੇ ਤੁਹਾਡੇ ਕੰਮ ਨਾ ਆਈ? ਜੇ ਤੁਹਾਡੇ 'ਤੇ ਹੀ ਉਹਨਾਂ ਨੇ ਟੈਕਸ ਤੇ ਟੈਰਿਫ ਠੋਕ ਦਿੱਤੇ ਤੇ ਤੁਸੀਂ ਉੱਥੋਂ ਲੈ ਕੇ ਕੀ ਆਏ? ਤੁਸੀਂ ਤਾਂ ਦੇ ਕੇ ਹੀ ਆਏ ਹੋ। ਉਹਨਾਂ ਨੇ ਆਪਣਾ ਨਾ ਚੱਲਦਿਆ ਹੋਇਆ ਮਤਲਬ ਕਿ ਰੱਦੀ ਕਬਾੜ ਐਫ ਥਰਟੀ ਫਾਈਵ ਜੈਟ ਜਿਹੜਾ ਉਹ ਤੁਹਾਨੂੰ ਚਿਪਕਾਤਾ, ਤੁਸੀਂ ਲੈ ਆਏ। ਗੱਲ ਇਹੀ ਹੈ।
ਹੁਣ ਇਸ ਤੋਂ ਵੱਧ ਕੀ ਹੋ ਸਕਦਾ? ਤੁਸੀਂ ਜਿੰਨੀਆਂ ਗੱਲਾਂ ਕਹੀਆਂ, ਅੱਜ ਤੱਕ ਪਿਛਲੇ ਅਠਤਾਲੀ ਘੰਟਿਆਂ 'ਚ ਭਾਰਤ ਸਰਕਾਰ ਦਾ ਅਧਿਕਾਰਤ ਬਿਆਨ ਆ ਜਾਣਾ ਚਾਹੀਦਾ ਸੀ ਵੀ ਐਸੀ ਕੋਈ ਗੱਲ ਨਹੀਂ, ਐਸੀ ਕੋਈ ਚਰਚਾ ਨਹੀਂ। ਇਹਦਾ ਮਤਲਬ ਸਾਇਲੈਂਟ ਕੰਸੈਂਟ ਹੀ ਹੋ ਗਈ।
ਹੂੰ
ਮੈਂ ਇਸ ਤੋਂ ਵੀ ਅੱਗੇ ਜਾਣਾ।
ਹੂੰ
ਅਮਰੀਕਨ ਸੌਫਟਵੇਅਰ ਸਿਸਟਮ ਨੂੰ ਭਾਰਤੀ ਮੂਲ ਦੇ ਲੋਕ ਚਲਾ ਰਹੇ ਨੇ, ਸਭ ਤੋਂ ਹਾਈਐਸਟ ਐਚ ਵਨ ਬੀ ਵੀਜ਼ਾ ਵਾਲੇ ਚਲਾ ਰਹੇ ਨੇ, ਸਭ ਤੋਂ ਵੱਧ ਸਾਡੇ ਇਮੀਗ੍ਰੈਂਟ ਨੇ, ਸਭ ਤੋਂ ਵੱਧ ਸਾਡੇ ਨੌਜਵਾਨ ਉੱਥੇ ਫੀਸਾਂ ਪੇ ਕਰਕੇ ਨਾਰਥ ਅਮਰੀਕਾ 'ਚ ਗਏ ਨੇ। ਸਰਕਾਰ ਦਾ ਅਧਿਕਾਰਤ ਅੰਕੜਾ ਕਹਿ ਰਿਹਾ ਦੋ ਹਜ਼ਾਰ ਚੌਵੀ 'ਚ ਸੱਠ ਬਿਲੀਅਨ ਯੂ ਐਸ ਡਾਲਰ ਦੀਆਂ ਫੀਸਾਂ ਤੇ ਖਰਚੇ ਲਈ ਇੱਥੋਂ ਰਕਮ ਬਾਹਰ ਗਈ ਏ। ਇਹਦਾ ਮਤਲਬ ਕੁਝ ਵੀ ਨਹੀਂ ਪੱਲੇ ਬੰਨ੍ਹਣਾ ਸਾਡਾ।
ਹੂੰ
ਭਾਰਤ ਦਾ ਕਿਤੇ ਗਿਣਤੀ 'ਚ ਨਹੀਂ ਕੋਈ ਨਿਗੁਣਾ ਨਾ ਕਰ ਦਿੱਤਾ ਅਮਰੀਕਨ ਨੇ ਜਦੋਂ ਇਹ ਗੱਲ ਸ਼ੁਰੂ ਕੀਤੀ ਹੈ। ਦੂਸਰੇ ਪਾਸੇ ਇਹਦਾ ਮਤਲਬ ਜੇ ਉਹਨਾਂ ਨੂੰ ਸਮਝ ਨਹੀਂ ਆਈ, ਉਹਨਾਂ ਨੇ ਇੱਕ ਤਰਫਾ ਫੈਸਲਾ ਕਰ ਲਿਆ। ਇਹਦਾ ਮਤਲਬ ਸਾਡਾ ਜਿੰਨਾ ਇੰਨਾ ਵੱਡਾ ਐਕਸਟਰਨਲ ਅਫੇਅਰ ਦਾ ਅਮਲਾ ਫੈਲਾ ਹੈ, ਕਾਮਰਸ ਮਿਨਿਸਟਰੀ ਹੈ ਸਾਡੀ, ਇੰਡਸਟਰੀ ਮਿਨਿਸਟਰੀ ਹੈ ਸਾਡੀ, ਸਾਡੇ ਪ੍ਰਧਾਨ ਮੰਤਰੀ ਦਾ ਆਫਿਸ ਹੈ ਐਡਾ ਵੱਡਾ, ਸਾਡਾ ਉੱਥੇ ਰਾਜਦੂਤ ਆ, ਸਾਡੇ ਉੱਥੇ ਦੂਜੇ ਸਫਾਰਤਖਾਨੇ ਨੇ, ਟ੍ਰੇਡ ਵਾਲੇ ਜਿਹੜੇ ਸਾਡੇ ਸੈਂਟਰ ਨੇ।
ਹੂੰ
ਇਹਦਾ ਮਤਲਬ ਸਾਰੇ ਫੇਲ ਹੋਏ ਨੇ ਇਹ ਚੀਜ਼ 'ਚ ਦੱਸਣ ਨੂੰ ਅਮਰੀਕਨ ਨੂੰ ਵੀ ਤੁਸੀਂ ਸਾਡੇ ਨਾਲ ਗੱਲ ਤੇ ਛੱਡ ਦਿਓ, ਬੜੀ ਦੂਰ ਦੀ ਗੱਲ ਹੈ, ਤੁਸੀਂ ਕਦੇ ਸੁਪਨੇ 'ਚ ਵੀ ਨਾ ਸੋਚਿਓ ਕਿ ਅਸੀਂ ਕਾਊਂਟਰ ਟੈਰਿਫ ਲਾਵਾਂਗੇ। ਇਹਦਾ ਮਤਲਬ ਸਾਰੀਆਂ ਚੀਜ਼ਾਂ ਫੇਲ ਹੋਈਆਂ,
ਹੂੰ ਮਗਰ ਟਰੰਪ ਸਾਹਿਬ ਨੇ ਐਲਾਨ ਕਰਨਾ ਸੀਗਾ ਤੇ ਐਲਾਨ ਬੁਲਾ ਕੇ ਸਾਨੂੰ ਸੁਣਾਤਾ ਕਿ ਮੈਂ ਤੁਹਾਡੇ ਬਾਰੇ, ਤੁਹਾਡੀ ਕੰਟਰੀ ਬਾਰੇ ਇਹ ਸੋਚਿਆ, ਇਹ ਸੁਣੋ ਤੇ ਜਾਓ।
ਸਾਹਮਣੇ ਬਿਠਾ ਕੇ ਕਹਿ ਦਿੱਤਾ।
ਹੂੰ
ਇਹ ਵੀ ਹੋ ਸਕਦਾ ਸੀਗਾ ਕਿ ਗਲੋਬਲੀ ਕੋਈ ਮੈਸੇਜ ਜਾਂਦਾ, ਕੋਈ ਬੈਰੀਅਰ ਜਾਂਦੇ, ਕੋਈ ਚੀਜ਼ਾਂ ਭੇਜ ਕਰਦੇ ਆ, ਤੇ ਉਹਨਾਂ ਨੇ ਸਾਹਮਣੇ ਬਿਠਾ ਕੇ ਕਹਿ ਤਾ ਹੁਣ ਤੁਸੀਂ ਮੁੱਕਰ ਨਹੀਂ ਸਕਦੇ ਵੀ ਤੁਹਾਨੂੰ ਸਾਹਮਣੇ ਕਹਿ ਕੇ ਕਿਹਾ ਜੇ ਹੀਲੋ ਹੁੱਜਤ ਹੁੰਦੀ ਤੁਸੀਂ ਉਦੋਂ ਕਰ ਦਿੰਦੇ, ਉੱਥੇ ਨਹੀਂ ਕੀਤੀ।
ਹੂੰ ਹੂੰ।
ਖੁਸ਼ੀ ਖੁਸ਼ੀ ਜਹਾਜ਼ 'ਚ ਚੜ੍ਹ ਕੇ ਵਾਪਸ ਆ ਗਏ, ਕਿਸੇ ਭੁਲੇਖੇ 'ਚ ਵੀ ਹੋ ਸਕਦਾ, ਮੰਨ ਲੈਂਦੇ ਹਾਂ, ਕਿਉਂਕਿ ਜੋ ਪੱਤਰਕਾਰਾਂ ਸਵਾਲ ਪੁੱਛੇ ਕੋਈ ਤਾਂ ਜਵਾਬ ਨਹੀਂ ਦਿੱਤਾ। ਲੇਕਿਨ ਜਦੋਂ ਭਾਰਤ ਆ ਗਏ ਉਹ ਹੁਣ ਤੇ ਅਸੈਸਮੈਂਟ ਹੁੰਦੀ ਕੀ ਮਤਲਬ ਸਾਡਾ ਸਾਡਾ ਆਪਣਾ ਐਡਾ ਵੱਡਾ ਅਮਲਾ ਫੈਲਾ ਕੰਟਰੀ ਦੇ ਵਿੱਚ ਟੌਪ ਕਲਾਸ ਦੀ ਐਲੀਟ ਫੋਰਸ ਹੈ ਜਿਹੜੀ ਸਾਡੀ I F S ਦੇ ਇੰਡੀਅਨ ਫੋਰਨ ਸਰਵਿਸ ਵਾਲੇ ਸਾਰੇ ਹੀ ਕੋਈ ਕੱਲ੍ਹ ਦੇ ਤੇ ਆਏ ਨਹੀਂ। ਜਿਹੜਾ ਸੈਕਰੇਟੇਰੀਏਟ 'ਚ ਜਾਂ ਜਿਹੜਾ ਹੈੱਡਕੁਆਟਰ ਤੇ ਬੈਠਾ ਤੀਹ ਤੀਹ ਸਾਲ ਦਾ ਘੱਟ ਤੋਂ ਘੱਟ ਉਹਦੀ ਸਰਵਿਸ ਹੋਏਗੀ ਤਾਂ ਹੀ ਉਹ ਉੱਥੇ ਪਹੁੰਚਿਆ। ਉਹਨੇ ਵੀ ਪ੍ਰਧਾਨ ਮੰਤਰੀ ਜੀ ਨੂੰ ਕੁਝ ਐਡਵਾਈਸ ਨਹੀਂ ਕੀਤਾ ਇਹਦੇ ਬਾਰੇ ਤੇ ਲੈਸਰ ਸੈਡ ਦਾ ਬੈਟਰ। ਇਹ ਹੁਣ ਈਸਬਗੋਲ ਤੇ ਕੁਝ ਨਾ ਫੋਲ ਵਾਲੀ ਗੱਲ ਹੋ ਗਈ ਏ। ਹੁਣ ਸਾਨੂੰ ਇੱਕ ਹੋਰ ਹੁਲਾਰਾ ਮਾਰਨਾ ਪਏਗਾ। ਇਸ ਤਰ੍ਹਾਂ ਦੁਨੀਆ 'ਚ ਗੱਲ ਨਹੀਂ ਚੱਲਣੀ, ਹਰ ਕੋਈ ਜਿਹੜਾ ਉੱਠੇਗਾ ਭਾਰਤ ਤੇ ਉਹ ਹਾਵੀ ਹੋਣ ਦੀ ਕੋਸ਼ਿਸ਼ ਕਰੇਗਾ।